ਪਠਾਨਮਾਜਰਾ ਦੀ ਗ੍ਰਿਫਤਾਰੀ ਨੂੰ ਇੱਕ ਡਰਾਮੇਬਾਜ਼ੀ ਦੱਸਿਆ ਗਿਆ ਹੈ ਤੁਹਾਡੇ ਵੱਲੋਂ, ਤੇ ਦੂਜੇ ਪਾਸੇ ਉਹ ਫਿਰ ਪੰਜਾਬ ਦੇ ਹੱਕ ਦੇ ਵਿੱਚ ਖੜੇ ਨੇ, ਤੇ ਉਹਨਾਂ ਨੇ ਫਿਰ ਦਿੱਲੀ ਦੇ ਖਿਲਾਫ ਕਿਉਂ ਭੜਾਸ ਕੱਢੀ ਜੀ?
ਨਹੀਂ, ਮੈਂ ਤਾਂ ਪੁੱਛਦਾ ਵੀ ਡਰਾਮੇ ਜਿਹੜੀ ਹੁਣੇ ਜਾਗੀ ਹੈ ਜ਼ਮੀਰ, ਕਿੰਨੇ ਦਿਨ ਹੋ ਗਏ, ਇਸ ਤੋਂ ਪਹਿਲਾਂ ਕਿੰਨੀਆਂ ਘਟਨਾਵਾਂ ਹੋਈਆਂ।
ਹੂੰ
ਜਿਹੜਾ ਉਹ ਕਹਿੰਦਾ ਮੇਰੀਆਂ ਰਸਤਿਆਂ 'ਚ ਸੜਕਾਂ ਟੁੱਟੀਆਂ ਪਈਆਂ, ਉਹ ਪਰਸੋਂ ਹੀ ਟੁੱਟੀਆਂ, ਚੌਥੇ ਹੀ ਟੁੱਟੀਆਂ, ਉਹ ਤਾਂ ਕਦੋਂ ਦੀਆਂ ਟੁੱਟੀਆਂ ਪਈਆਂ, ਅੱਜ ਥੋੜ੍ਹਾ ਟੁੱਟੀਆਂ।
ਹੂੰ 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 ਹੂੰ
ਜੇ ਦਿੱਲੀ ਵਾਲਿਆਂ ਦੀਆਂ ਉਹ ਕਹਿੰਦਾ ਮੇਰੇ ਕੋਲ ਪਿਕਚਰਾਂ ਹੈਗੀਆਂ, ਮੂਵੀਆਂ ਹੈਗੀਆਂ, ਤੇ ਉਹ ਹੁਣ ਬੋਲ ਰਿਹਾ ਹੈਗਾ ਮੂਵੀ।
ਹੂੰ
ਪਹਿਲਾਂ ਉਹ ਉਹਨੂੰ ਪਤਾ ਨਹੀਂ ਸੀ ਵੀ ਇਹ ਗਲਤ ਕੰਮ ਹੈਗਾ, this is against the society ਹੈਗਾ।
ਹੂੰ ਹੂੰ
ਕਿਉਂ ਨਹੀਂ ਉਹ ਇਸ ਗੱਲ ਨੂੰ ਜਿਹੜਾ ਹੈਗਾ ਅੱਜ ਜਾਂ ਜਾਗ ਪਈ ਉਹਦੀ ਜ਼ਮੀਰ, ਕਿਉਂਕਿ ਦੇਖਣ ਲੱਗ ਗਿਆ ਵੀ ਆਉਣ ਵਾਲਾ ਜਿਹੜਾ ਟਾਈਮ ਹੈਗਾ ਨਾ ਉਹ ਹਨੇਰਾ ਹੈ।
ਹੂੰ
ਉਸ ਟਾਈਮ ਦੇ ਉੱਤੇ ਇਹਨਾਂ ਨੂੰ ਪੰਜ ਸੀਟਾਂ ਕਿਹਾ, ਜ਼ੀਰੋ ਸੀਟ ਵੀ ਹੈ ਜਿਹੜੀ ਸਾਰਿਆਂ ਦੀਆਂ ਸਾਰਿਆਂ ਦੀਆਂ ਬਾਨਵੇਂ ਦੀਆਂ ਜਾਂ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋਣਗੀਆਂ।
ਹੂੰ
ਇਸ ਕਰਕੇ ਇਹਨੂੰ ਦਿਖਣ ਲੱਗ ਗਿਆ ਕਿ ਮੈਂ ਝੂਠ ਮੂਠ ਬੋਲ ਕੇ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜਿੰਨੀ ਇਹਨਾਂ ਨੇ ਕੁਕਰਮ ਕਰੇ ਵੇ ਆ, ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਹੈਗੀਆਂ ਨਾ ਉਸ ਟਾਈਮ ਦੇ ਉੱਤੇ ਇਹਨਾਂ ਦੇ ਜਿਹੜੇ ਹੈਗੇ ਆ ਨਾ ਕੱਚੇ ਚਿੱਠੇ ਉਹ ਖੁੱਲਣਗੇ।
ਹੂੰ
ਹਨੇਰੀਆਂ ਚੱਲੀਆਂ
ਪਠਾਨ ਮਾਜਰਾ ਤਾਂ ਇਹ ਗੱਲ ਕਹਿ ਰਹੇ ਨੇ ਨਾ ਕਿ ਵੀ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਆ, ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੁਣ ਮਰਦ ਬਣਨਾ ਚਾਹੀਦਾ।
ਨਹੀਂ, ਇਹ ਹੁਣ ਇਹਦੀ ਜ਼ਮੀਰ ਜਾਗੀ ਆ, ਹੁਣ ਤੱਕ ਇਹ ਮਰਿਆ ਵਾ ਸੀ, ਸੁੱਤਾ ਪਿਆ ਸੀ।
ਹੂੰ ਹੂੰ
ਤੁਸੀਂ ਮੇਰੀ ਗੱਲ ਸੁਣੋ, ਇੱਕ ਜੇ ਉਹ ਜਿਹੜਾ ਹੈਗਾ ਆਪਣੀ ਸਰਕਾਰ ਦੇ ਖਿਲਾਫ ਬੋਲ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਦੁੱਧ ਨਾਲ ਧੋਤਾ ਗਿਆ।
ਹੂੰ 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 ਹੂੰ
ਜਿਹੜੇ ਉਹਦੇ ਪਿਛਲੇ ਕੁਕਰਮ ਕੀਤੇ ਹੋਏ ਹੈਗੇ ਆ, ਮਾੜੇ ਕੰਮ ਕੀਤੇ ਹੋਏ ਹੈਗੇ ਆ, ਚਾਹੇ ਉਸ ਔਰਤ ਵੱਲੋਂ ਲਾਏ ਹੋਏ ਝੂਠੇ ਐਲੀਗੇਸ਼ਨ ਜਾਂ ਸੱਚੇ ਮੈਨੂੰ ਨਹੀਂ ਪਤਾ ਹੈਗਾ, ਪਰ ਇੱਕ ਐਲੀਗੇਸ਼ਨ ਇੱਕ ਔਰਤ ਵੱਲੋਂ ਲਾਏ ਗਏ, ਔਰਤ ਉਦੋਂ ਖੜੀ ਹੁੰਦੀ ਹੈ ਜਦੋਂ ਔਰਤ ਜਿਹੜੀ ਹੈਗੀ ਆ ਆਪਣੇ ਆਪ ਇਹ ਮਹਿਸੂਸ ਕਰ ਲੈਂਦੀ ਹੈਗੀ ਆ ਵੀ ਮੇਰੀ, ਮਤਲਬ ਦੇਖੋ ਨਾ, ਔਰਤ ਨੂੰ ਬੋਲਣਾ ਬਹੁਤ ਔਖਾ ਹੈ, ਆਪਣੀ ਇੱਜ਼ਤ ਨੂੰ ਆਪ ਨੰਗੇ ਕਰਨਾ ਸਭ ਤੋਂ ਔਖੀ ਗੱਲ ਹੈਗੀ ਆ।
ਹੂੰ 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 ਹੂੰ
ਜੇ ਇੱਕ ਔਰਤ ਬੋਲੀ ਹੈਗੀ ਆ, ਤੁਸੀਂ ਇਨਵੈਸਟੀਗੇਸ਼ਨ ਕਰੋ, ਇਨਕੁਆਇਰੀ ਕਰੋ, ਤੁਸੀਂ ਜੇ ਉਹ ਝੂਠੀ ਹੈਗੀ ਆ ਉਹਦੇ ਤੇ ਪਰਚਾ ਦਰਜ ਕਰ ਦਿਓ।
ਹੂੰ ਹੂੰ
ਇਹਨਾਂ ਨੇ ਇਹਦਾ ਕੁਝ ਨਹੀਂ ਕਰਿਆ, ਉਹਦੇ ਤੇ ਦੋ ਪਰਚੇ ਦਰਜ ਕਰਤੇ।
ਹੂੰ ਵਿਰੋਧੀਆਂ ਨੇ ਇਹ ਸਵਾਲ ਚੱਕਿਆ, ਕਹਿੰਦੇ ਹੜ੍ਹਾਂ ਦੇ ਵਿੱਚ ਜੋ ਕਮੀਆਂ ਦਿਖੀਆਂ ਨੇ, ਸਰਕਾਰ ਨੇ ਉਸ ਨੂੰ ਲੁਕਾਉਣ ਦੇ ਲਈ ਹੁਣ ਹਰਮੀਤ ਸਿੰਘ ਪਠਾਨਮਾਜਰਾ ਨੂੰ ਮੋਹਰਾ ਬਣਾ ਲਿਆ ਹੈ।
ਨਹੀਂ, ਕਮੀਆਂ ਤਾਂ ਦੇਖੋ, ਹਰਮੀਤ ਸਿੰਘ ਪਠਾਨਮਾਜਰਾ ਦਾ ਸਨੌਰ ਦਾ ਰਹਿਣ ਵਾਲਾ ਹੈ, ਠੀਕ ਆ।
ਹੂੰ
ਹੜਿਆ ਤਾਂ ਸਾਰੇ ਦਾ ਸਾਰਾ ਜਿਹੜਾ ਹੈਗਾ ਦੁਆਬਾ ਔਰ ਮਾਲਵੇ ਦਾ ਪਰਲਾ ਪਾਸਾ ਇਹ ਫਿਰਦਾ ਹੈਗਾ।
ਹੂੰ ਕਹਿੰਦੇ ਪੰਜਾਬ ਦਾ ਧਿਆਨ ਹੁਣ ਹਰਮੀਤ ਸਿੰਘ ਪਠਾਨਮਾਜਰਾ ਵੱਲ ਲੈ ਕੇ ਆਉਣਾ ਚਾਹੁੰਦੇ ਨੇ, ਹੜ੍ਹਾਂ ਵੱਲ।
ਉਹੀ ਮੈਂ ਤਾਂ ਆਪ ਹੀ ਤੁਹਾਨੂੰ ਇਹ ਸਵਾਲ ਕਰਤਾ ਵੀ ਇਹ ਜਿਹੜਾ ਅੱਜ ਮੀਡੀਆ ਦੀਆਂ ਸ਼ਾਮ ਨੂੰ ਡਿਬੇਟਾਂ ਆਉਣਗੀਆਂ ਜਿਹੜੀਆਂ, ਉਹ ਸਾਰੀਆਂ ਦੇ ਸਾਰੀਆਂ ਇਹੀ ਹੋਣਗੀਆਂ ਕਿ ਜੀ ਹਰਮੀਤ ਸਿੰਘ ਪਠਾਨਮਾਜਰਾ ਸਹੀ ਆ ਕਿ ਗਲਤ ਆ, ਸਹੀ ਆ ਕਿ ਗਲਤ ਹੈਗਾ।
ਹੂੰ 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 ਹੂੰ
ਕੀ ਲੈਣਾ ਕਿਸੇ ਨੇ?
ਤੁਸੀਂ ਆਪਣੀ ਨਜ਼ਰਾਂ 'ਚ ਅੱਜ ਉਹਨੂੰ ਸਹੀ ਮੰਨਦੇ ਹੋ?
ਮੈਂ ਤਾਂ ਬਿਲਕੁਲ ਗਲਤ ਮੰਨਦਾ, ਮੈਂ ਪਹਿਲਾਂ ਵੀ ਗਲਤ ਮੰਨਦਾ ਤਾਂ ਅੱਜ ਵੀ ਗਲਤ ਮੰਨਦਾ।
ਹੂੰ
ਮੈਂ ਦਿੱਲੀ ਵਾਲਿਆਂ ਦੀਆਂ ਜਿਹੜੀਆਂ ਬਲੂ ਫਿਲਮਸ ਹੈਗੀਆਂ, ਮੈਂ ਉਹ ਨਸ਼ਰ ਕਰੂੰਗਾ, ਮੇਰੇ ਤੇ ਇੱਕ ਪਰਚਾ ਦਰਜ ਕਰੀ ਜਾਣ, ਮੈਂ ਇੱਕ ਦੀ ਜਿਹੜੀ ਹੈਗੀ ਆ ਉਹ ਬਲੂ ਫਿਲਮ ਜਿਹੜੀ ਹੈਗੀ ਆ ਨਸ਼ਰ ਕਰਿਆ ਕਰੂੰਗਾ, ਮੇਰੇ ਪਰ ਦੂਜਾ ਕਰਨ ਮੈਂ ਦੂਏ ਦੀ ਕਰੂੰਗਾ, ਤੀਆ ਕਰਨ ਮੈਂ ਤੀਜੇ ਦੀ ਕਰੂੰਗਾ।
ਹੂੰ
ਇਹ ਹਾਲਾਤ ਸਰਕਾਰ ਦੇ ਆ, ਇਹ ਬਾਨਵੇਂ ਜਿਹੜੇ ਵਿਧਾਇਕਾਂ ਵਾਲੀ ਪਾਰਟੀ ਹੈਗੀ ਆ ਨਾ, ਉਸ ਦੇ ਹਾਲਾਤ। ਸਾਡੇ ਐਮਐਲਏ ਸਾਹਿਬ, ਆਪਾਂ ਨੇ ਕੁਝ ਦਿਨ ਪਹਿਲਾਂ ਇੱਕ ਜਿਹੜਾ ਹੈਗਾ ਉਹ ਕੀਤੀ, ਜਿਹੜਾ ਹੈਗਾ ਵਨ ਟੂ ਵਨ ਕੀਤਾ, ਉਸ ਦੇ ਵਿੱਚ ਮੈਂ ਹੜ੍ਹਾਂ ਦੇ ਕਾਰਨਾਂ ਦੀ ਗੱਲ ਕੀਤੀ, ਮੈਂ ਚੋਏ ਦੀ ਗੱਲ ਕੀਤੀ, ਮੈਂ ਜਿਹੜਾ ਹੈਗਾ ਕਿਵੇਂ ਉਹਨੂੰ ਬੰਦ ਕੀਤਾ ਵਾ ਉਹਦੀ ਕੀਤੀ। ਤਾਂ ਦੂਜੇ ਦਿਨ ਐਮਐਲਏ ਸਾਹਿਬ ਜਾ ਕੇ ਉਸੇ ਚੋਏ ਦੇ ਉੱਤੇ ਖੜ ਕੇ ਸਫਾਈ ਦੇਣੀ ਸ਼ੁਰੂ ਕਰਤੀ। ਔਰ ਬਾਕੀ ਦੇ ਜਿਹੜੇ ਐਮਐਲਏ ਹੈਗੇ ਆ, ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ, ਪੰਜਾਬ ਦੇ ਵਿੱਚ ਇੱਕ ਕੇਲਾ ਦੇ ਕੇ ਸੱਤ ਬੰਦੇ ਤਾਂ ਫੋਟੋ ਖਿਚਾਉਂਦੇ, ਕੇਲਾ ਫਿਰ ਖੋਹ ਲਿਆਉਂਦੇ। ਬਿਸਕੁਟਾਂ ਦਾ ਪੈਕਟ, ਬੱਚਿਆਂ ਦੀਆਂ ਵਿਊਜ਼ ਉਹ ਆਈਆਂ ਵੀ ਇੰਟਰਵਿਊਜ਼, ਬੱਚਿਆਂ ਤੋਂ ਜਿਹੜਾ ਹੈਗਾ ਬਿਸਕੁਟਾਂ ਦਾ ਪੈਕਟ ਦੇ ਕੇ ਬਾਅਦ ਚ ਕਹਿੰਦੇ ਖੋਹ ਕੇ ਲੈ ਗਏ। ਮਤਲਬ ਆਹ ਸਰਕਾਰ ਦੀ ਕਾਰਗੁਜ਼ਾਰੀ ਹੈਗੀ। ਅੱਜ ਤੱਕ ਸਰਕਾਰ ਨੇ ਕੁਝ ਨਹੀਂ ਕੀਤਾ। ਸਰਕਾਰ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੀ ਹੈਗੀ ਆ ਮਿੱਟੀ ਮਲਣ ਦੀ ਕੋਸ਼ਿਸ਼ ਕਰ ਰਹੀ ਆ, ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੀ ਆ। ਪੰਜਾਬ ਸਰਕਾਰ ਨੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਇਸ ਡਿਜ਼ਾਸਟਰ ਫੰਡ ਵਾਸਤੇ ਲੋ ਜਿਹੜਾ ਹੈਗਾ ਸੈਂਟਰ ਤੋਂ ਮੰਗਿਆ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਮੈਂ ਉਹਦੀ ਉਹ ਕਰੀ ਚੈੱਕ ਕੀਤਾ ਤੇ ਉਹਦੇ ਵਿੱਚ ਕੀ ਸੀ, ਉਣੰਜਾ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਬਕਾਇਆ ਸੀ, ਕੁਛ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਸੀ ਉਹ ਆਰਡੀਐਫ ਦਾ ਸੀ, ਅੱਠ ਹਜ਼ਾਰ ਕਰੋੜ ਸ਼ਾਇਦ, ਤੇ ਬਾਕੀ ਦਾ ਜਿਹੜਾ ਹੈਗਾ ਪ੍ਰੋਜੈਕਟ ਜਿਹੜੇ ਸਿਰੇ ਨਹੀਂ ਚੜੇ ਉਹਨਾਂ ਦਾ ਪੈਸਾ ਜਿਹੜਾ ਵਾਪਸ ਲੈ ਗਈ ਸੈਂਟਰ, ਉਹਦੇ ਪੈਸੇ ਸੀ।
ਜੀ।
ਮੈਂ ਪੁੱਛਣਾ ਚਾਹੁੰਦਾ ਹੈਗਾ ਕਿ ਇਹ ਪੈਸੇ ਜਿਸ ਹੈੱਡ ਦੇ ਵਿੱਚ ਆਉਣੇ ਆ ਉਹਨਾਂ ਨੂੰ ਟ੍ਰਾਂਸਫਰ ਕਰਕੇ ਜ਼ਿਮੀਂਦਾਰਾਂ ਨੂੰ ਕਿਵੇਂ ਦੇ ਦੋਗੇ ਤੁਸੀਂ? ਅੱਜ ਮੈਨੂੰ ਇਹ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਨਾ ਬੰਗਲਾਦੇਸ਼ ਦੀ ਜਿਹੜੀ ਪੀਐਮਸੀ ਪਿੱਛੇ ਉਹ ਭੱਜ ਕੇ ਆ ਕੇ ਇੰਡੀਆ ਬੈਠੀ ਸੀ ਨਾ, ਕਿੰਨੇ ਦਿਨ ਉਹ ਜਿਹੜਾ ਕਿੰਨੀ ਦੇਰ ਉਹ ਏਅਰਪੋਰਟ ਦੇ ਉੱਤੇ ਜਹਾਜ਼ ਦੇ ਵਿੱਚ ਬੈਠੀ ਰਹੀ, ਉਹ ਕੰਮ ਇਹਨਾਂ ਲੋਕਾਂ ਦਾ ਲੋਕਾਂ ਨੇ ਕਰਨਾ। ਇਹ ਲੋਕਾਂ ਨੂੰ ਭੱਜਣ ਨੂੰ ਥਾਂ ਨਹੀਂ ਮਿਲਣੀ। ਇਹ ਉਸ ਜਿਹੜੀ ਹੈਗੀ ਆ ਬੰਗਲਾਦੇਸ਼ ਦੀ ਪੀਐਮ ਮੰਗਣਾ, ਇਹ ਲੋਕ ਪੰਜਾਬ ਛੱਡ ਕੇ ਭੱਜਣਗੇ, ਇਹਨਾਂ ਕੋਲ ਹੋਰ ਕੋਈ ਰਾਹ ਨਹੀਂ। ਇਹ ਇਹ ਜਿਹੜਾ ਹੁਣ ਪਠਾਨਮਾਜਰੇ ਦਾ ਬਿਆਨ ਹੈਗਾ ਨਾ, ਇਹ ਉਸੇ ਤਰਜ਼ ਦੇ ਵਿੱਚ ਹੈ ਵੀ ਮੈਂ ਤਾਂ ਲੋਕਾਂ ਦਾ ਹਿਤੈਸ਼ੀ ਆ, ਮੈਂ ਤਾਂ ਇਹਨਾਂ ਨੂੰ ਕਹਿੰਦਾ ਰਿਹਾ ਹੈਗਾ, ਪਰ ਇਹਨਾਂ ਨੇ ਮੇਰੀ ਕੋਈ ਨਹੀਂ ਸੁਣੀ ਹੈਗੀ। ਮੈਂ ਪੁੱਛਦਾ ਤਿੰਨ ਸਾਲ ਦਾ ਚੁੱਪ ਕਿਉਂ ਬੈਠਾ? ਸਾਢੇ ਤਿੰਨ ਸਾਲ ਦਾ, ਉਦੋਂ ਦਾ ਇਹਦੀ ਜ਼ਮੀਰ ਨਹੀਂ ਜਾਗੀ, ਉਦੋਂ ਦਾ ਇਹਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਜਿਹੜਾ ਮੇਰੇ ਨਾਲ ਮਤਲਬ ਜਿਹੜਾ ਹੈਗਾ ਪੰਜਾਬ ਦੇ ਨਾਲ ਆਹ ਹੋ ਰਿਹਾ। ਅੱਜ ਪੰਜਾਬ ਦੀ ਹਾਲਤ ਕੀ ਹੈਗੀ ਆ? ਮੈਂ ਕਹਿੰਦਾ ਤੁਸੀਂ ਕੈਮਰਾ ਮਾਰੋ ਇੱਥੇ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਸੜਕਾਂ ਹੈਗੀਆਂ, ਐਡੇ ਐਡੇ ਟੋਏ, ਮੇਰੇ ਗੋਡੇ ਜਿੰਨੇ ਜਿੰਨੇ ਟੋਏ ਜਿਹੜੇ ਹੈਗੇ ਡੂੰਘੇ ਟੋਏ ਪਏ ਵੇ। ਮੈਂ ਤਾਂ ਰਿਕੁਐਸਟ ਇਹ ਕਰਦਾ ਹੈਗਾ, ਇਹਨਾਂ ਸਾਰਿਆਂ ਦੇ ਜਿਹੜੇ ਪਾਸਪੋਰਟ ਹੈਗੇ ਆ ਨਾ, ਉਹ ਜਮ੍ਹਾਂ ਕਰਵਾ ਲੈਣੇ ਚਾਹੀਦੇ ਆ ਤਾਂ ਕਿ ਦੇਸ਼ ਛੱਡ ਕੇ ਨਾ ਭੱਜਣ ਨੀਰਵ ਮੋਦੀ ਮੰਗਣਾ। ਇਸ ਕਰਕੇ ਇਹ ਇਹ ਜਿਹੜਾ ਹੈਗਾ ਆਉਣ ਵਾਲਾ, ਦੇਖੋ ਅਖੀਰ ਦੇ ਵਿੱਚ ਮੈਂ ਇੱਕੋ ਗੱਲ ਕਹਿ ਕੇ ਖਤਮ ਕਰਦਾ, ਕਿ ਪਿਸ ਕੌਣ ਰਿਹਾ?
ਹੂੰ ਹੂੰ
ਪਿਸ ਪੰਜਾਬ ਰਿਹਾ, ਚਾਹੇ ਹੜ੍ਹਾਂ ਦੀ ਵਜ੍ਹਾ ਕਰਕੇ, ਚਾਹੇ ਇਹਨਾਂ ਦੀਆਂ ਕੁਰੀਤੀਆਂ ਦੀ ਵਜ੍ਹਾ ਕਰਕੇ, ਚਾਹੇ ਇਹਨਾਂ ਦੇ ਕੁਕਰਮਾਂ ਦੀ ਵਜ੍ਹਾ ਕਰਕੇ, ਚਾਹੇ ਇਹਨਾਂ ਦੀ ਨਲਾਇਕੀਆਂ ਕਰਕੇ।
ਹੂੰ
ਪਿਸ ਕੌਣ ਰਿਹਾ? ਪੰਜਾਬ।
ਹੂੰ
ਅੱਜ ਪੰਜਾਬ ਜਿਹੜਾ ਹੈਗਾ ਸੀ ਸਭ ਤੋਂ ਅੱਗੇ ਹੁੰਦਾ ਸੀ, ਅੱਜ ਚਾਰ ਲੱਖ ਕਰੋੜ ਦੇ ਜਿਹੜਾ ਹੈਗਾ ਥੱਲੇ ਜਿਹੜਾ ਹੈਗਾ ਕਰਜ਼ੇ ਦੇ ਵਿੱਚ ਆ ਗਿਆ। ਪੈਦਾ ਹੋਣ ਵਾਲਾ ਬੱਚਾ ਜਿਹੜਾ ਹੈਗਾ ਉਹ ਕਰਜ਼ੇ ਹੀ ਜੰਮ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਹਰਮੀਤ ਸਿੰਘ ਪਠਾਨਮਾਜਰਾ ਦੀ ਗ੍ਰਿਫਤਾਰੀ ਨੇ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ ਹੈ। ਇੱਕ ਪਾਸੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਦੂਜੇ ਪਾਸੇ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਫਰਾਰ ਨੇ। ਹਾਲਾਂਕਿ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ, ਤੇ ਉੱਥੇ ਹੀ ਦਿੱਲੀ ਵਾਲਿਆਂ ਦੇ ਖਿਲਾਫ ਹੁਣ ਪਠਾਨਮਾਜਰਾ ਨੂੰ ਬੋਲਣਾ ਮਹਿੰਗਾ ਪਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਹੋਵੇਗੀ ਤੇ ਸਾਡੇ ਨਾਲ ਅੱਜ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਰ, ਅੱਜ ਹਰਮੀਤ ਸਿੰਘ ਪਠਾਨਮਾਜਰਾ ਦੀ ਗ੍ਰਿਫਤਾਰੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਿਸ ਤਰ੍ਹਾਂ ਜੀ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਇਹ ਦੱਸਦਾ ਹੈ ਕਿ ਉਹਨਾਂ ਨੂੰ ਫੜ ਲਿਆ ਜਾਂਦਾ ਹੈ, ਪਰ ਕੁਝ ਸਮੇਂ ਬਾਅਦ ਇਹ ਦੱਸਿਆ ਗਿਆ ਕਿ ਫਰਾਰ ਹੋ ਗਏ ਨੇ।
ਦੇਖੋ ਹਰਵਿੰਦਰ, ਮੈਨੂੰ ਇਹ ਲੱਗਦਾ ਹੈ ਕਿ ਸਾਰੀ ਇਹ ਸਕ੍ਰਿਪਟਡ ਸਟੋਰੀ ਹੈਗੀ ਹੈ।
ਹੂੰ
ਜਿਸ ਤਰੀਕੇ ਦੇ ਨਾਲ ਇਹ ਚੱਲ ਰਹੀ ਹੈਗੀ ਹੈ, ਉਸ ਤੋਂ ਬੜਾ ਕਲੀਅਰ ਹੈਗਾ ਕਿ ਅੱਜ ਲੋਕਾਂ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਹੈਗੀ ਹੈ, ਜਿਸ ਤਰ੍ਹਾਂ ਤਰੀਕੇ ਦੇ ਨਾਲ ਲੋਕ ਜਿਹੜੇ ਹੈਗੇ ਆਮ ਆਦਮੀ ਪਾਰਟੀ ਨੂੰ, ਮੌਜੂਦਾ ਸਰਕਾਰ ਨੂੰ ਗਾਲਾਂ ਕੱਢ ਰਹੇ ਆ, ਉਸ ਹਿਸਾਬ ਨਾਲ ਇਹ ਜਿਹੜਾ ਹੈਗਾ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਮੈਨੂੰ ਲੱਗਦਾ ਕਿ ਇਹ ਇੱਕ ਸਟੋਰੀ ਰਚੀ ਗਈ ਹੈਗੀ ਆ।
ਹੂੰ
ਪਹਿਲਾਂ ਉਹਨੂੰ ਜਿਹੜਾ ਹੈਗਾ ਬੁਲਾਇਆ ਗਿਆ, ਉਸ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਉਸ ਦੇ ਉੱਤੇ ਐਫ ਆਈ ਆਰਾਂ ਦਰਜ ਕੀਤੀਆਂ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਹਰਿਆਣੇ ਦੇ ਵਿੱਚ ਭੇਜਿਆ, ਉੱਥੋਂ ਉਹਨੂੰ ਭਜਾਉਣਾ, ਵਿੱਚ ਇਹ ਵੀ ਕਹਿਤਾ ਕਿ ਉਸਨੇ ਜਿਹੜੀ ਹੈਗੀ ਆ ਫਾਇਰਿੰਗ ਕਰ ਦਿੱਤੀ ਗਈ ਹੈਗੀ ਆ।
ਹੂੰ ਹੂੰ
ਤੇ ਜੇ ਫਾਇਰਿੰਗ ਕਰ ਦਿੱਤੀ ਹੈਗੀ ਆ ਉਹਨੇ, ਤੇ ਫਿਰ ਮੁੜ ਕੇ ਪਿੱਛੇ ਗੱਡੀ ਕਿਉਂ ਨਹੀਂ ਲਾਈ, ਕਿਉਂ ਨਹੀਂ ਉਹਨੂੰ ਫੜਿਆ ਗਿਆ ਹੈਗਾ, ਉਹ ਗੱਡੀ ਕਿੱਥੇ ਹੈਗੀ ਆ, ਪੁਲਿਸ ਵਾਲੇ ਕਿੱਥੇ ਹੈਗੇ ਆ? ਹੁਣ ਤਿੰਨ ਚਾਰ ਗੱਲਾਂ ਜਿਹੜੀਆਂ ਹੈਗੀਆਂ ਨਾ ਇਹਦੇ ਵਿੱਚ ਬੜੀਆਂ ਅਜੀਬ ਔਰ ਜਿਹੜੀਆਂ ਲੋਕਾਂ ਦੀਆਂ ਮੈਂ ਸਮਝਦਾ ਕਿ ਅੱਖਾਂ ਜਿਹੜੀਆਂ ਹੈਗੀਆਂ ਖੋਲ੍ਹਣ ਵਾਲੀਆਂ ਹੈਗੀਆਂ, ਉਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ। ਨੰਬਰ ਇੱਕ ਨੰਬਰ ਇੱਕ ਮੇਰਾ ਸਵਾਲ ਇਹ ਹੈਗਾ ਕਿ ਇਹ ਜਿਹੜੀ ਰੇਪ ਵਾਲੀ ਗੱਲ ਹੈਗੀ ਆ ਤਿੰਨ ਸੌ ਛਿਹੱਤਰ ਵਾਲੀ, ਇਹ ਕਦੋਂ ਦੀ ਹੈਗੀ ਆ?
ਹੂੰ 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 ਬਹੁਤ ਪੁਰਾਣੀ ਪੁਰਾਣਾ।
ਬਹੁਤ ਪੁਰਾਣੀ ਹੈਗੀ। ਜੇ ਤਿੰਨ ਸੌ ਛਿਹੱਤਰ ਵਾਲੀ ਕਹਾਣੀ ਇੰਨੀ ਪੁਰਾਣੀ ਹੈਗੀ ਆ, ਹੁਣ ਤੱਕ ਉਸ ਦੇ ਵਿੱਚ ਐਫ ਆਈ ਆਰ ਨਹੀਂ ਦਰਜ ਕੀਤੀ ਗਈ।
ਹੂੰ ਹੂੰ
ਉਹ ਜਿਹੜੀ ਹੈਗੀ ਆ ਉਹ ਕੇਸ ਜਿਹੜਾ ਹੈਗਾ ਆਨਰੇਬਲ ਹਾਈ ਕੋਰਟ ਦੇ ਵਿੱਚ ਗਿਆ। ਉੱਥੇ ਸਰਕਾਰ ਨੇ ਉਹਦਾ ਡਿਫੈਂਸ ਕੀਤਾ, ਉਹਨੂੰ ਉਹਨੂੰ ਡਿਫੈਂਡ ਕਰਕੇ ਇਹ ਕੋਸ਼ਿਸ਼ ਕੀਤੀ ਕਿ ਜੀ ਇਹ ਜਿਹੜਾ ਹੈਗਾ ਸਾਰਾ ਆਪੋਜੀਸ਼ਨ ਪਾਰਟੀਆਂ ਦਾ ਝੂਠਾ ਜਿਹੜਾ ਹੈਗਾ ਪ੍ਰਚਾਰ ਹੈਗਾ, ਉਹ ਲੇਡੀ ਹੈਗੀ ਆ ਜਿਹੜੀ ਉਹ ਗਲਤ ਹੈਗੀ, ਔਰ ਉਸ ਲੇਡੀ ਦੇ ਉੱਤੇ ਜਿਹੜਾ ਹੈਗਾ ਦੋ ਪਰਚੇ ਦਰਜ ਕੀਤੇ ਗਏ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਜਿਹੜਾ ਹੈਗਾ, ਜੇ ਇਹ ਸਾਰਾ ਕੁਝ ਹੋਇਆ ਉਦੋਂ ਹੋਇਆ, ਤਾਂ ਮਤਲਬ ਕਿਉਂ ਪੁਲਿਸ ਨੇ ਜਿਹੜਾ ਹੈਗਾ ਇਸ ਗੱਲ ਨੂੰ ਜਿਹੜਾ ਹੈਗਾ ਇੰਨਾ ਲਮਕਾਇਆ ਕਿਉਂ ਨਹੀਂ? ਕੀ ਅੱਜ ਉਹ ਪੁਲਿਸ ਵਾਲੇ ਜਿਨ੍ਹਾਂ ਨੇ ਇਹਨੂੰ ਢਿੱਲ ਮੱਠ ਦਿੱਤੀ, ਜਿਨ੍ਹਾਂ ਕੋਲ ਇਨਵੈਸਟੀਗੇਸ਼ਨ ਸੀ, ਜਿਨ੍ਹਾਂ ਕੋਲ ਇਨਕੁਆਇਰੀ ਸੀ, ਕੀ ਉਹਨਾਂ ਲੋਕਾਂ ਦੇ ਖਿਲਾਫ ਤਿੰਨ ਸਾਲ ਤਕਰੀਬਨ ਹੋਣ ਨੂੰ ਆ ਗਏ, ਕੀ ਉਹਨਾਂ ਦੇ ਖਿਲਾਫ ਕੋਈ ਇਨਕੁਆਇਰੀ ਖੁੱਲੂਗੀ? ਕੀ ਉਹਨਾਂ ਨੂੰ ਜਿਹੜਾ ਹੈਗਾ ਚਾਰਜ ਸ਼ੀਟ ਹੋਊਗਾ? ਕਿ ਉਹਨਾਂ ਨੇ ਕਿਉਂ ਨਹੀਂ ਜਿਹੜਾ ਹੈਗਾ ਤਿੰਨ ਸੌ ਛਿਹੱਤਰ ਦਾ ਪਰਚਾ? ਦੇਖੋ, ਆਨਰੇਬਲ ਹਾਈ ਕੋਰਟ ਦੇ ਜਿਹੜੇ ਆਰਡਰ ਹੈਗੇ ਆ, ਉਹਨਾਂ ਦੇ ਮੁਤਾਬਕ ਕੁਝ ਜਿਹੜੇ ਕੇਸਿਸ ਹੈਗੇ ਆ ਜਿਨ੍ਹਾਂ ਦੇ ਵਿੱਚ ਕੰਪਰੋਮਾਈਜ਼ ਹੋ ਸਕਦੇ ਆ, ਬਟ ਇੱਕੋ ਕੇਸ ਹੈਗਾ ਮਰਡਰ ਐਂਡ ਰੇਪ, ਜਿਹਦੇ ਵਿੱਚ ਤੁਸੀਂ ਜਿਹੜਾ ਹੈਗਾ ਕਦੇ ਵੀ ਤੁਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ। ਸੋ ਕੰਪਰੋਮਾਈਜ਼ ਹੋ ਨਹੀਂ ਸੀ ਸਕਣਾ, ਇਸ ਕਰਕੇ ਇਹਨਾਂ ਨੇ ਉਹਦੇ ਵਿੱਚ ਨਾ ਐਫ ਆਈ ਆਰ ਦਰਜ ਕੀਤੀ, ਨਾ ਹੀ ਇਨਵੈਸਟੀਗੇਸ਼ਨ ਕਿਸੇ ਤਣ ਪੱਤਣ ਲਿਆਂਦੀ। ਹੁਣ ਜਦੋਂ ਉਹ ਬੋਲਿਆ, ਉਸ ਦੇ ਬੋਲਣ ਤੋਂ ਬਾਅਦ ਤੁਸੀਂ ਬੋਲਿਆ ਕੀ ਕੀ ਹੈਗਾ, ਤੁਸੀਂ ਇਹ ਚੀਜ਼ਾਂ ਜਿਹੜਾ ਹੈਗਾ, ਜੇ ਮੈਂ ਕਹਿੰਦਾ ਉਹਦੀਆਂ ਗੱਲਾਂ ਸੱਚੀਆਂ ਹੈਗੀਆਂ ਤੇ ਸੱਚੀਆਂ ਹੈਗੀਆਂ, ਉਹਨੂੰ ਵੀ ਪ੍ਰੂਵ ਹੋਣਾ ਚਾਹੀਦਾ। ਉਹ ਕਹਿੰਦਾ ਕਿ ਮੈਂ ਪੰਜਾਬ ਵਾਲਿਆਂ ਦੇ ਖਿਲਾਫ ਨਹੀਂ ਬੋਲਣਾ, ਮੈਂ ਦਿੱਲੀ ਵਾਲਿਆਂ ਦੀਆਂ ਜਿਹੜੀਆਂ ਬਲੂ ਫਿਲਮਸ ਹੈਗੀਆਂ ਮੈਂ ਉਹ ਨਸ਼ਰ ਕਰੂੰਗਾ, ਮੇਰੇ ਤੇ ਇੱਕ ਪਰਚਾ ਦਰਜ ਕਰੀ ਜਾਣ, ਮੈਂ ਇੱਕ ਦੀ ਜਿਹੜੀ ਹੈਗੀ ਆ ਉਹ ਬਲੂ ਫਿਲਮ ਜਿਹੜੀ ਹੈਗੀ ਆ ਨਸ਼ਰ ਕਰਿਆ ਕਰੂੰਗਾ, ਮੇਰੇ ਪਰ ਦੂਜਾ ਕਰਨ ਮੈਂ ਦੂਏ ਦੀ ਕਰੂੰਗਾ, ਤੀਆ ਕਰਨ ਮੈਂ ਤੀਜੇ ਦੀ ਕਰੂੰਗਾ। ਇਹ ਹਾਲਾਤ ਸਰਕਾਰ ਦੇ ਆ, ਇਹ ਬਾਨਵੇਂ ਜਿਹੜੇ ਵਿਧਾਇਕਾਂ ਵਾਲੀ ਪਾਰਟੀ ਹੈਗੀ ਆ ਨਾ, ਉਸ ਦੇ ਹਾਲਾਤ ਹੈ। ਅੱਜ ਹਾਲਤ ਕੀ ਹੈਗੀ ਆ, ਕੋਈ ਬੋਲਣ ਨੂੰ ਤਿਆਰ ਨਹੀਂ। ਸਾਡੇ ਐਮਐਲਏ ਸਾਹਿਬ, ਆਪਾਂ ਨੇ ਕੁਝ ਦਿਨ ਪਹਿਲਾਂ ਇੱਕ ਜਿਹੜਾ ਹੈਗਾ ਉਹ ਕੀਤੀ, ਜਿਹੜਾ ਹੈਗਾ ਵਨ ਟੂ ਵਨ ਕੀਤਾ, ਉਸ ਦੇ ਵਿੱਚ ਮੈਂ ਹੜ੍ਹਾਂ ਦੇ ਕਾਰਨਾਂ ਦੀ ਗੱਲ ਕੀਤੀ, ਮੈਂ ਚੋਏ ਦੀ ਗੱਲ ਕੀਤੀ, ਮੈਂ ਜਿਹੜਾ ਹੈਗਾ ਕਿਵੇਂ ਉਹਨੂੰ ਬੰਦ ਕੀਤਾ ਵਾ ਉਹਦੀ ਕੀਤੀ। ਤਾਂ ਦੂਜੇ ਦਿਨ ਐਮਐਲਏ ਸਾਹਿਬ ਜਾ ਕੇ ਉਸੇ ਚੋਏ ਦੇ ਉੱਤੇ ਖੜ ਕੇ ਸਫਾਈ ਦੇਣੀ ਸ਼ੁਰੂ ਕਰਤੀ। ਔਰ ਬਾਕੀ ਦੇ ਜਿਹੜੇ ਐਮਐਲਏ ਹੈਗੇ ਆ, ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ, ਪੰਜਾਬ ਦੇ ਵਿੱਚ ਇੱਕ ਕੇਲਾ ਦੇ ਕੇ ਸੱਤ ਬੰਦੇ ਤਾਂ ਫੋਟੋ ਖਿਚਾਉਂਦੇ, ਕੇਲਾ ਫਿਰ ਖੋਹ ਲਿਆਉਂਦੇ, ਬਿਸਕੁਟਾਂ ਦਾ ਪੈਕਟ, ਬੱਚਿਆਂ ਦੀਆਂ ਵਿਊਜ਼ ਉਹ ਆਈਆਂ ਵੀ ਇੰਟਰਵਿਊਜ਼, ਬੱਚਿਆਂ ਤੋਂ ਜਿਹੜਾ ਹੈਗਾ ਬਿਸਕੁਟਾਂ ਦਾ ਪੈਕਟ ਦੇ ਕੇ ਬਾਅਦ ਚ ਕਹਿੰਦੇ ਖੋਹ ਕੇ ਲੈ ਗਏ। ਮਤਲਬ ਆਹ ਸਰਕਾਰ ਦੀ ਕਾਰਗੁਜ਼ਾਰੀ ਹੈਗੀ ਆ। ਅੱਜ ਤੱਕ ਸਰਕਾਰ ਨੇ ਕੁਝ ਨਹੀਂ ਕੀਤਾ। ਸਰਕਾਰ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੀ ਹੈਗੀ ਆ ਮਿੱਟੀ ਮਲਣ ਦੀ ਕੋਸ਼ਿਸ਼ ਕਰ ਰਹੀ ਆ, ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੀ ਆ। ਲਓ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਦੋ ਪਿਛਲੇ ਦੋ ਦਿਨਾਂ ਦੇ ਵਿੱਚ ਬੜਾ ਮੀਡੀਆ ਦੇ ਵਿੱਚ ਇਹ ਜਿਹੜੀਆਂ ਹੈਗੀਆਂ ਇੰਟਰਵਿਊਜ਼ ਹੁੰਦੀਆਂ ਰਹੀਆਂ, ਡਿਬੇਟਸ ਹੁੰਦੀਆਂ ਰਹੀਆਂ ਕਿ ਜੀ ਪੰਜਾਬ ਸਰਕਾਰ ਨੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਇਸ ਡਿਜ਼ਾਸਟਰ ਫੰਡ ਵਾਸਤੇ ਲੋ ਜਿਹੜਾ ਹੈਗਾ ਸੈਂਟਰ ਤੋਂ ਮੰਗਿਆ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਮੈਂ ਉਹਦੀ ਉਹ ਕਰੀ ਚੈੱਕ ਕੀਤਾ ਤੇ ਉਹਦੇ ਵਿੱਚ ਕੀ ਸੀ, ਉਣੰਜਾ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਬਕਾਇਆ ਸੀ, ਕੁਛ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਸੀ ਉਹ ਆਰਡੀਐਫ ਦਾ ਸੀ, ਅੱਠ ਹਜ਼ਾਰ ਕਰੋੜ ਸ਼ਾਇਦ, ਤੇ ਬਾਕੀ ਦਾ ਜਿਹੜਾ ਹੈਗਾ ਪ੍ਰੋਜੈਕਟ ਜਿਹੜੇ ਸਿਰੇ ਨਹੀਂ ਚੜੇ ਉਹਨਾਂ ਦਾ ਪੈਸਾ ਜਿਹੜਾ ਵਾਪਸ ਲੈ ਗਈ ਸੈਂਟਰ, ਉਹਦੇ ਪੈਸੇ ਸੀ।
ਜੀ, ਜੀ।
ਮੈਂ ਪੁੱਛਣਾ ਚਾਹੁੰਦਾ ਹੈਗਾ ਕਿ ਇਹ ਪੈਸੇ ਜਿਸ ਹੈੱਡ ਦੇ ਵਿੱਚ ਆਉਣੇ ਆ ਉਹਨਾਂ ਨੂੰ ਟ੍ਰਾਂਸਫਰ ਕਰਕੇ ਜ਼ਿਮੀਂਦਾਰਾਂ ਨੂੰ ਕਿਵੇਂ ਦੇ ਦੋਗੇ ਤੁਸੀਂ? ਅੱਜ ਮੈਨੂੰ ਇਹ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਨਾ ਬੰਗਲਾਦੇਸ਼ ਦੀ ਜਿਹੜੀ ਪੀਐਮਸੀ ਪਿੱਛੇ ਉਹ ਭੱਜ ਕੇ ਆ ਕੇ ਇੰਡੀਆ ਬੈਠੀ ਸੀ ਨਾ, ਕਿੰਨੇ ਦਿਨ ਉਹ ਜਿਹੜਾ ਕਿੰਨੀ ਦੇਰ ਉਹ ਏਅਰਪੋਰਟ ਦੇ ਉੱਤੇ ਜਹਾਜ਼ ਦੇ ਵਿੱਚ ਬੈਠੀ ਰਹੀ, ਉਹ ਕੰਮ ਇਹਨਾਂ ਲੋਕਾਂ ਦਾ ਲੋਕਾਂ ਨੇ ਕਰਨਾ। ਇਹ ਲੋਕਾਂ ਨੂੰ ਭੱਜਣ ਨੂੰ ਥਾਂ ਨਹੀਂ ਮਿਲਣੀ। ਇਹ ਉਸ ਜਿਹੜੀ ਹੈਗੀ ਆ ਬੰਗਲਾਦੇਸ਼ ਦੀ ਪੀਐਮ ਮੰਗਣਾ, ਇਹ ਲੋਕ ਪੰਜਾਬ ਛੱਡ ਕੇ ਭੱਜਣਗੇ, ਇਹਨਾਂ ਕੋਲ ਹੋਰ ਕੋਈ ਰਾਹ ਨਹੀਂ। ਇਹ ਇਹ ਜਿਹੜਾ ਹੁਣ ਪਠਾਨਮਾਜਰੇ ਦਾ ਬਿਆਨ ਹੈਗਾ ਨਾ, ਇਹ ਉਸੇ ਤਰਜ਼ ਦੇ ਵਿੱਚ ਹੈ ਵੀ ਮੈਂ ਤਾਂ ਲੋਕਾਂ ਦਾ ਹਿਤੈਸ਼ੀ ਆ, ਮੈਂ ਤਾਂ ਇਹਨਾਂ ਨੂੰ ਕਹਿੰਦਾ ਰਿਹਾ ਹੈਗਾ, ਪਰ ਇਹਨਾਂ ਨੇ ਮੇਰੀ ਕੋਈ ਨਹੀਂ ਸੁਣੀ ਹੈਗੀ। ਮੈਂ ਪੁੱਛਦਾ ਤਿੰਨ ਸਾਲ ਦਾ ਚੁੱਪ ਕਿਉਂ ਬੈਠਾ? ਸਾਢੇ ਤਿੰਨ ਸਾਲ ਦਾ, ਉਦੋਂ ਦਾ ਇਹਦੀ ਜ਼ਮੀਰ ਨਹੀਂ ਜਾਗੀ, ਉਦੋਂ ਦਾ ਇਹਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਜਿਹੜਾ ਮੇਰੇ ਨਾਲ ਮਤਲਬ ਜਿਹੜਾ ਹੈਗਾ ਪੰਜਾਬ ਦੇ ਨਾਲ ਆਹ ਹੋ ਰਿਹਾ। ਅੱਜ ਪੰਜਾਬ ਦੀ ਹਾਲਤ ਕੀ ਹੈਗੀ ਹੈ? ਮੈਂ ਕਹਿੰਦਾ ਤੁਸੀਂ ਕੈਮਰਾ ਮਾਰੋ ਇੱਥੇ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਸੜਕਾਂ ਹੈਗੀਆਂ, ਐਡੇ ਐਡੇ ਟੋਏ, ਮੇਰੇ ਗੋਡੇ ਜਿੰਨੇ ਜਿੰਨੇ ਟੋਏ ਜਿਹੜੇ ਹੈਗੇ ਡੂੰਘੇ ਟੋਏ ਪਏ ਹੋਏ ਆ। ਕਿਵੇਂ ਲੋਕ ਜਿਹੜੇ ਹੈਗੇ ਆ ਰਹਿ ਰਹੇ ਹੈਗੇ ਆ ਡਿਵੈਲਪਮੈਂਟ ਦੇ ਨਾਂ ਦੇ ਉੱਤੇ? ਹਰ ਜਦੋਂ ਡਿਵੈਲਪਮੈਂਟ ਦੀ ਕੋਈ ਗੱਲ ਹੁੰਦੀ ਹੈਗੀ ਆ, ਉਸ ਟਾਈਮ ਦੇ ਉੱਤੇ ਇੱਕ ਨਵਾਂ ਸ਼ਗੂਫਾ, ਇੱਕ ਨਵਾਂ ਸ਼ੋਸ਼ਾ ਛੱਡਿਆ ਜਾਂਦਾ ਜਿਹਦੇ ਵੱਲ ਲੋਕਾਂ ਦਾ ਧਿਆਨ ਜਾਂਦਾ। ਮੈਂ ਤੁਹਾਨੂੰ ਮੀਡੀਆ ਲੋਕਾਂ ਨੂੰ ਵੀ ਇਹੀ ਗੱਲ ਕਹਿੰਦਾ ਹੈਗਾ, ਤੁਸੀਂ ਵੀ ਉਸ ਗੱਲ ਨੂੰ ਜਿਹੜਾ ਹੈਗਾ ਉਸੇ ਟਾਈਮ ਜਿਹੜਾ ਹੈਗਾ ਜਦੇ ਚੱਕ ਲੈਂਦੇ ਆ, ਉਸੇ ਦੇ ਉੱਤੇ ਤੁਸੀਂ ਡਿਬੇਟਾਂ ਕਰਦੇ ਆ, ਉਸੇ ਦੇ ਉੱਤੇ ਤੁਸੀਂ ਜਿਹੜੇ ਹੈਗਾ ਚੈਨਲਾਂ ਦੇ ਉੱਤੇ ਲਿਆਉਂਦੇ ਹੈਗੇ ਆ, ਔਰ ਇਹ ਭੁੱਲ ਜਾਂਦੇ ਆ ਕਿ ਦੇਖੋ ਇਹਨਾਂ ਸਰਕਾਰਾਂ ਦਾ ਕੰਮ ਸ਼ੋਸ਼ੇ ਲਾਉਣਾ ਨਹੀਂ ਹੈਗਾ। ਇਹਨਾਂ ਸਰਕਾਰਾਂ ਦਾ ਦੇਖੋ ਇਹਦੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੋਇਆ ਨਾ, ਪਰਚਾ ਤਾਂ ਜੈਨ ਤੇ ਵੀ ਹੋਇਆ ਸੀ, ਉਹਦੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਕੈਂਸਲੇਸ਼ਨ ਭਰ ਕੇ ਭੇਜਤੀ। ਪਰਚਾ ਜਿਹੜਾ ਹੈਗਾ ਉਹਦੇ ਤੇ ਵੀ ਹੋਇਆ ਸੀ, ਜਿਹੜਾ ਮਲੇਰਕੋਟਲੇ ਬੇਅਦਬੀ ਹੋਈ ਸੀ, ਉਹਦੇ ਉੱਤੇ ਹਾਈ ਕੋਰਟ ਦੇ ਵਿੱਚ ਜਾ ਕੇ ਇਹਨਾਂ ਨੇ ਲਿਖ ਕੇ ਦਿੱਤਾ ਸੀ ਕੇਸ ਵਾਪਸ ਲੈਣਾ ਚਾਹੁੰਦੇ ਹੈਗੇ, ਇਸ ਦਾ ਵੀ ਲੈ ਲੈਣਗੇ, ਇਹਨੂੰ ਕੀ ਫਰਕ ਪੈ ਜਾਊਗਾ? ਪਰ ਤੁਸੀਂ ਲੋਕਾਂ ਨੇ ਤਾਂ ਕੈਮਰੇ ਚੱਕ ਕੇ ਜਿਹੜਾ ਹੈਗਾ ਲੋਕਾਂ ਨੂੰ ਇਹ ਪੁੱਛਣਾ ਸ਼ੁਰੂ ਕਰਤਾ ਵੀ ਲਓ ਜੀ ਉਹਦੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੋ ਗਿਆ, ਉਹ ਗੋਲੀ ਚਲਾ ਕੇ ਭੱਜ ਗਿਆ। ਕਿੱਥੇ ਭੱਜ ਗਿਆ? ਹਰਿਆਣੇ ਦੇ ਵਿੱਚੋਂ। ਹਰਿਆਣੇ ਦੇ ਵਿੱਚ ਇੱਕ ਪਰਚਾ ਹੋਰ ਦਰਜ ਹੋ ਜਾਊਗਾ। ਜੇ ਹਰਿਆਣੇ ਦੇ ਵਿੱਚ ਇਹ ਸਾਬਤ ਹੋ ਜਾਂਦਾ ਹੈਗਾ ਕਿ ਉਸ ਨੇ ਗੋਲੀ ਚਲਾਈ ਹੈਗੀ ਤਾਂ ਪਤਾ ਲੱਗ ਜਾਏਗਾ ਪੰਜਾਬ ਪੁਲਿਸ ਦੇ ਹੱਥ ਤਾਂ ਅੱਜ ਕੁਝ ਵੀ ਨਹੀਂ। ਜੇ Punjab police F I R ਦਰਜ ਕਰਾਊ, ਉਹ ਵੀ ਹਰਿਆਣੇ ਦੇ ਵਿੱਚ ਹੋਊਗੀ, ਇੱਥੇ ਤਾਂ ਐਫ ਆਈ ਆਰ ਦਰਜ ਨਹੀਂ ਹੋਣੀ। ਸੋ ਇਹ ਜਿੰਨਾ ਕੁਝ ਹੋ ਰਿਹਾ, ਇਹ ਸਾਰੀ ਸ਼ੋਸ਼ੇਬਾਜ਼ੀ ਹੈ, ਸਾਰੀ ਡਰਾਮੇਬਾਜ਼ੀ ਹੈਗੀ ਆ। ਸਾਰੇ ਦਿੱਲੀ ਤੋਂ ਡਰਦੇ, ਸਾਰੇ ਦੇ ਮੂੰਹ ਬੰਦ ਹੋਏ ਵੇ ਆ। ਕਿਸੇ ਐਮਐਲਏ ਦੀ ਜ਼ਮੀਰ ਹੈ ਜਿਹੜੀ, ਗੈਰਤ ਹੈ ਜਿਹੜੀ, ਜੋ ਪੰਜਾਬੀਆਂ ਦੀ ਗੈਰਤ ਔਰ ਜ਼ਮੀਰ ਹੋਇਆ ਕਰਦੀ ਸੀ, ਉਹ ਮਰ ਚੁੱਕੀ ਹੈ। ਔਰ ਮਰਨ ਕਰਕੇ ਇਹਨਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਪਾਈਆਂ ਵੀ ਇਹ ਬੋਲ ਨਹੀਂ ਸਕਦੇ। ਕਹਿਣ ਕਿ ਸਾਡੇ ਇਲਾਕੇ ਦਾ ਬੁਰਾ ਹਾਲ ਹੈਗਾ, ਕਹਿਣ ਕਿ ਸਾਡੇ ਸਰਹੰਦ ਡੁੱਬਿਆ ਜਾ ਰਿਹਾ ਹੈਗਾ, ਕਹਿਣ ਇਹ ਬਸੀ ਤੋਂ ਆਉਣ ਵਾਲੀ ਸੜਕ ਹੈ ਜਿਹੜੀ ਬੁਰੀ ਤਰ੍ਹਾਂ ਟੁੱਟੀ ਪਈ ਹੈਗੀ ਹੈ, ਕਹੇ ਤਾਂ ਸਹੀ ਕੋਈ? ਨਹੀਂ ਕਹਿ ਸਕਦੇ। ਇਹ ਗੁਲਾਮ ਹੈਗੇ ਆ, ਇਹਨਾਂ ਦੀ ਗੈਰਤ ਮਰ ਚੁੱਕੀ ਆ। ਇਹ ਜਿਹੜਾ ਹੈਗਾ, ਇਹ ਲੋਕ ਜਿਹੜੇ ਹੈਗੇ ਆ, ਮੈਨੂੰ ਲੱਗਦਾ ਇਹਨਾਂ 'ਚ ਪੰਜਾਬੀ ਖੂਨ ਹੈ ਹੀ ਨਹੀਂ, ਬਚਿਆ ਵਾ ਹੈ ਹੀ ਨਹੀਂ। ਇਹ ਇੰਨੀ ਵੀ ਕੀ ਹੁੰਦੀ ਆ? ਦੇਖੋ, ਤੁਹਾਨੂੰ ਇਹਨਾਂ ਨੇ ਨਹੀਂ ਬਣਾਇਆ, ਤੁਹਾਨੂੰ ਲੋਕਾਂ ਨੇ ਬਣਾਇਆ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ। ਜੇ ਪੰਜਾਬ ਦੇ ਲੋਕਾਂ ਨੇ ਬਣਾਇਆ ਤਾਂ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦਾ ਮਤਲਬ ਹੈ ਇੱਕ ਰਿਕਾਰਡ ਹੈ ਜਿਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਹਨੇਰੀਆਂ ਚੱਲੀਆਂ।
ਇਹ ਗੱਲ ਕਹਿ ਰਹੇ ਨੇ ਨਾ ਕਿ ਵੀ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਆ, ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੁਣ ਮਰਦ ਬਣਨਾ ਚਾਹੀਦਾ।
ਨਹੀਂ, ਇਹ ਹੁਣ ਇਹਦੀ ਜ਼ਮੀਰ ਜਾਗੀ ਆ? ਹੁਣ ਤੱਕ ਇਹ ਮਰਿਆ ਵਾ ਸੀ, ਸੁੱਤਾ ਪਿਆ ਸੀ। ਤੁਸੀਂ ਮੇਰੀ ਗੱਲ ਸੁਣੋ, ਇੱਕ ਜੇ ਉਹ ਜਿਹੜਾ ਹੈਗਾ ਆਪਣੀ ਸਰਕਾਰ ਦੇ ਖਿਲਾਫ ਬੋਲ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਦੁੱਧ ਨਾਲ ਧੋਤਾ ਗਿਆ। ਜਿਹੜਾ ਉਹਦੇ ਪਿਛਲੇ ਕੁਕਰਮ ਕੀਤੇ ਹੋਏ ਹੈਗੇ ਆ, ਮਾੜੇ ਕੰਮ ਕੀਤੇ ਹੋਏ ਹੈਗੇ ਆ, ਚਾਹੇ ਉਸ ਔਰਤ ਵੱਲੋਂ ਲਾਏ ਹੋਏ ਝੂਠੇ ਐਲੀਗੇਸ਼ਨ ਜਾਂ ਸੱਚੇ, ਮੈਨੂੰ ਨਹੀਂ ਪਤਾ ਹੈਗਾ, ਪਰ ਇੱਕ ਐਲੀਗੇਸ਼ਨ ਇੱਕ ਔਰਤ ਵੱਲੋਂ ਲਾਏ ਗਏ, ਔਰਤ ਉਦੋਂ ਖੜੀ ਹੁੰਦੀ ਹੈ ਜਦੋਂ ਔਰਤ ਜਿਹੜੀ ਹੈਗੀ ਆ ਆਪਣੇ ਆਪ ਇਹ ਮਹਿਸੂਸ ਕਰ ਲੈਂਦੀ ਹੈਗੀ ਆ ਵੀ ਮੇਰੀ, ਮਤਲਬ ਦੇਖੋ ਨਾ, ਔਰਤ ਨੂੰ ਬੋਲਣਾ ਬਹੁਤ ਔਖਾ ਹੈ, ਆਪਣੀ ਇੱਜ਼ਤ ਨੂੰ ਆਪ ਨੰਗੇ ਕਰਨਾ ਸਭ ਤੋਂ ਔਖੀ ਗੱਲ ਹੈਗੀ ਆ। ਜੇ ਇੱਕ ਔਰਤ ਬੋਲੀ ਹੈਗੀ ਆ, ਤੁਸੀਂ ਇਨਵੈਸਟੀਗੇਸ਼ਨ ਕਰੋ, ਇਨਕੁਆਇਰੀ ਕਰੋ ਤੁਸੀਂ, ਜੇ ਉਹ ਝੂਠੀ ਹੈਗੀ ਆ ਉਹਦੇ ਤੇ ਪਰਚਾ ਦਰਜ ਕਰ ਦਿਓ। ਇਹਨਾਂ ਨੇ ਇਹਦਾ ਕੁਝ ਨਹੀਂ ਕਰਿਆ, ਉਹਦੇ ਤੇ ਦੋ ਪਰਚੇ ਦਰਜ ਕਰਤੇ, ਇਹਦੇ ਤੇ ਹੁਣ ਪਰਚਾ ਦਰਜ ਕਰ ਰਹੇ ਆ। ਮੈਂ ਇਹੀ ਪੁੱਛਦਾ ਵੀ ਉਹ ਪੁਲਿਸ ਵਾਲੇ ਜਿਹੜੇ ਹੈਗੇ ਆ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਡਿਲੇ ਕੀਤੀ, ਇਨਕੁਆਇਰੀ ਡਿਲੇ ਕੀਤੀ, ਕੀ ਉਹਨਾਂ ਦੇ ਉੱਤੇ ਹੁਣ ਇਹ ਪਰਚੇ ਦੇਣਗੇ? ਦੱਸਣ, ਇਹ ਲੋਕਾਂ ਦੇ ਵਿੱਚ ਜਾ ਕੇ ਦੱਸਣ, ਡੀਜੀਪੀ ਸਾਹਿਬ ਜਵਾਬ ਦੇਣ, ਅੱਜ ਭਗਵੰਤ ਮਾਨ ਜਵਾਬ ਦੇਵੇ। ਇਹ ਜਿਹੜੇ ਹੈਗੇ ਆ ਨਾ ਇਹ ਦਿੱਲੀ ਵਾਲੇ, ਅੱਜ ਤੱਕ ਅੱਜ ਤੱਕ ਕਿਸੇ ਪੰਜਾਬ ਦੀ ਸਰਕਾਰ ਨੇ ਆਪਣੀ ਸਰਕਾਰ ਦੇ ਜਿਹੜੇ ਐਮਓਯੂ ਦੇ ਸਾਈਨ ਕਰਨ ਦੇ ਨਾਂ ਦੇ ਉੱਤੇ ਆਪਣੀ ਸਰਕਾਰ ਜਿਹੜੀ ਹੈਗੀ ਆ ਦਿੱਲੀ ਕੋਲ ਜਾਂ ਦਿੱਲੀ ਦੀ ਸਰਕਾਰ ਕੋਲ ਗਿਰਵੀ ਗਹਿਣਮੀ ਨਹੀਂ ਸੀ ਰੱਖੀ, ਜੋ ਇਹਨਾਂ ਨੇ ਅੱਜ ਰੱਖਤੀ।
ਜੀ, ਤੁਸੀਂ ਪਠਾਨ ਮਾਜਰਾ ਦੀ ਗ੍ਰਿਫਤਾਰੀ ਨੂੰ ਇੱਕ ਡਰਾਮੇਬਾਜ਼ੀ ਦੱਸਿਆ ਗਿਆ ਹੈ ਤੁਹਾਡੇ ਵੱਲੋਂ, ਤੇ ਦੂਜੇ ਪਾਸੇ ਉਹ ਫਿਰ ਪੰਜਾਬ ਦੇ ਹੱਕ ਦੇ ਵਿੱਚ ਖੜੇ ਨੇ, ਤੇ ਉਹਨਾਂ ਨੇ ਫਿਰ ਦਿੱਲੀ ਦੇ ਖਿਲਾਫ ਕਿਉਂ ਭੜਾਸ ਕੱਢੀ ਜੀ?
ਨਹੀਂ, ਮੈਂ ਤਾਂ ਪੁੱਛਦਾ ਵੀ ਡਰਾਮੇ ਜਿਹੜੀ ਹੁਣੇ ਜਾਗੀ ਹੈ ਜ਼ਮੀਰ, ਕਿੰਨੇ ਦਿਨ ਹੋ ਗਏ, ਇਸ ਤੋਂ ਪਹਿਲਾਂ ਕਿੰਨੀਆਂ ਘਟਨਾਵਾਂ ਹੋਈਆਂ। ਜਿਹੜਾ ਉਹ ਕਹਿੰਦਾ ਮੇਰੀਆਂ ਰਸਤਿਆਂ 'ਚ ਸੜਕਾਂ ਟੁੱਟੀਆਂ ਪਈਆਂ, ਉਹ ਪਰਸੋਂ ਹੀ ਟੁੱਟੀਆਂ, ਚੌਥੇ ਹੀ ਟੁੱਟੀਆਂ, ਉਹ ਤਾਂ ਕਦੋਂ ਦੀਆਂ ਟੁੱਟੀਆਂ ਪਈਆਂ, ਅੱਜ ਥੋੜ੍ਹਾ ਟੁੱਟੀਆਂ। ਜੇ ਦਿੱਲੀ ਵਾਲਿਆਂ ਦੀਆਂ ਉਹ ਕਹਿੰਦਾ ਮੇਰੇ ਕੋਲ ਪਿਕਚਰਾਂ ਹੈਗੀਆਂ, ਮੂਵੀਆਂ ਹੈਗੀਆਂ, ਤੇ ਉਹ ਹੁਣ ਬੋਲ ਰਿਹਾ ਹੈਗਾ ਮੂਵੀ। ਪਹਿਲਾਂ ਉਹ ਉਹਨੂੰ ਪਤਾ ਨਹੀਂ ਸੀ ਵੀ ਇਹ ਗਲਤ ਕੰਮ ਹੈਗਾ, this is against the society ਹੈਗਾ। ਕਿਉਂ ਨਹੀਂ ਉਹ ਇਸ ਗੱਲ ਨੂੰ ਜਿਹੜਾ ਹੈਗਾ ਅੱਜ ਜਾਂ ਜਾਗ ਪਈ ਉਹਦੀ ਜ਼ਮੀਰ, ਕਿਉਂਕਿ ਦੇਖਣ ਲੱਗ ਗਿਆ ਵੀ ਆਉਣ ਵਾਲਾ ਜਿਹੜਾ ਟਾਈਮ ਹੈਗਾ ਨਾ, ਉਹ ਹਨੇਰਾ ਹੈ। ਉਸ ਟਾਈਮ ਦੇ ਉੱਤੇ ਇਹਨਾਂ ਨੂੰ ਪੰਜ ਸੀਟਾਂ ਕਿਹਾ, ਜ਼ੀਰੋ ਸੀਟ ਵੀ ਹੈ ਜਿਹੜੀ ਸਾਰਿਆਂ ਦੀਆਂ ਸਾਰਿਆਂ ਦੀਆਂ ਬਾਨਵੇਂ ਦੀਆਂ ਜਾਂ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋਣਗੀਆਂ। ਇਸ ਕਰਕੇ ਇਹਨੂੰ ਦਿਖਣ ਲੱਗ ਗਿਆ ਕਿ ਮੈਂ ਝੂਠ ਮੂਠ ਬੋਲ ਕੇ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜਿੰਨੀ ਇਹਨਾਂ ਨੇ ਕੁਕਰਮ ਕਰੇ ਵੇ ਆ, ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਹੈਗੀਆਂ ਨਾ, ਉਸ ਟਾਈਮ ਦੇ ਉੱਤੇ ਇਹਨਾਂ ਦੇ ਜਿਹੜੇ ਹੈਗੇ ਆ ਨਾ ਕੱਚੇ ਚਿੱਠੇ, ਉਹ ਖੁੱਲਣਗੇ। ਇਹ ਇਹ ਫੇਵਰ ਭਾਲਣ ਵਾਲੀਆਂ ਗੱਲਾਂ ਕਰ ਰਹੇ ਹੈਗੇ ਆ। ਤੁਸੀਂ ਦੇਖਿਓ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਆਉਣਗੇ, ਹੋਰਾਂ ਦੀ ਜ਼ਮੀਰ ਜਾਗੂਗੀ, ਤੁਸੀਂ ਦੇਖ ਲਿਓ। ਇਹ ਜਿਹੜੀਆਂ ਜ਼ਮੀਰਾਂ ਨਾ ਜਿਹੜੀਆਂ, ਇਹ ਅੱਗਾ ਦੇਖ ਕੇ ਜ਼ਮੀਰਾਂ ਜਾਗ ਰਹੀਆਂ ਹੈਗੀਆਂ। ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖਿਓ ਕਿ ਜਿਹੜੇ ਹੈਗੇ ਆ ਪੰਜਾਬ ਦੇ ਸੀਐਮ ਸਾਹਿਬ ਕਿੱਧਰ ਨੂੰ ਭੱਜਦੇ ਆ ਛੱਡ ਕੇ, ਤੇ ਬਾਕੀ ਦੇ ਐਮਐਲਏ ਕਿੱਥੇ ਨੂੰ ਜਾਂਦੇ ਹੈਗੇ ਆ। ਮੈਂ ਤਾਂ ਰਿਕੁਐਸਟ ਇਹ ਕਰਦਾ ਹੈਗਾ, ਇਹਨਾਂ ਸਾਰਿਆਂ ਦੇ ਜਿਹੜੇ ਪਾਸਪੋਰਟ ਹੈਗੇ ਆ ਨਾ, ਉਹ ਜਮ੍ਹਾਂ ਕਰਵਾ ਲੈਣੇ ਚਾਹੀਦੇ ਆ, ਤਾਂ ਕਿ ਦੇਸ਼ ਛੱਡ ਕੇ ਨਾ ਭੱਜਣ ਨੀਰਵ ਮੋਦੀ ਵਾਂਗਣਾ। ਇਸ ਕਰਕੇ ਇਹ ਇਹ ਜਿਹੜਾ ਹੈਗਾ ਆਉਣ ਵਾਲਾ, ਦੇਖੋ, ਅਖੀਰ ਦੇ ਵਿੱਚ ਮੈਂ ਇੱਕੋ ਗੱਲ ਕਹਿ ਕੇ ਖਤਮ ਕਰਦਾ ਕਿ ਪਿਸ ਕੌਣ ਰਿਹਾ? ਪਿਸ ਪੰਜਾਬ ਰਿਹਾ, ਚਾਹੇ ਹੜ੍ਹਾਂ ਦੀ ਵਜ੍ਹਾ ਕਰਕੇ, ਚਾਹੇ ਇਹਨਾਂ ਦੀਆਂ ਕੁਰੀਤੀਆਂ ਦੀ ਵਜ੍ਹਾ ਕਰਕੇ, ਚਾਹੇ ਇਹਨਾਂ ਦੇ ਕੁਕਰਮਾਂ ਦੀ ਵਜ੍ਹਾ ਕਰਕੇ, ਚਾਹੇ ਇਹਨਾਂ ਦੀ ਨਲਾਇਕੀਆਂ ਕਰਕੇ, ਪਿਸ ਕੌਣ ਰਿਹਾ? ਪੰਜਾਬ। ਅੱਜ ਪੰਜਾਬ ਜਿਹੜਾ ਹੈਗਾ ਸੀ ਸਭ ਤੋਂ ਅੱਗੇ ਹੁੰਦਾ ਸੀ, ਅੱਜ ਚਾਰ ਲੱਖ ਕਰੋੜ ਦੇ ਜਿਹੜਾ ਹੈਗਾ ਥੱਲੇ ਜਿਹੜਾ ਹੈਗਾ ਕਰਜ਼ੇ ਦੇ ਵਿੱਚ ਆ ਗਿਆ। ਪੈਦਾ ਹੋਣ ਵਾਲਾ ਬੱਚਾ ਜਿਹੜਾ ਹੈਗਾ ਉਹ ਕਰਜ਼ੇ ਹੀ ਜੰਮ ਰਿਹਾ।
ਜੀ, ਵਿਰੋਧੀਆਂ ਨੇ ਇਹ ਸਵਾਲ ਚੱਕਿਆ, ਕਹਿੰਦੇ ਹੜ੍ਹਾਂ ਦੇ ਵਿੱਚ ਜੋ ਕਮੀਆਂ ਦਿਖੀਆਂ ਨੇ, ਸਰਕਾਰ ਨੇ ਉਸ ਨੂੰ ਲੁਕਾਉਣ ਦੇ ਲਈ ਹੁਣ ਹਰਮੀਤ ਸਿੰਘ ਪਠਾਨਮਾਜਰਾ ਨੂੰ ਮੋਹਰਾ ਬਣਾ ਲਿਆ ਹੈ।
ਨਹੀਂ, ਕਮੀਆਂ ਤਾਂ ਦੇਖੋ, ਹਰਮੀਤ ਸਿੰਘ ਪਠਾਨਮਾਜਰਾ ਤਾਂ ਸਨੌਰ ਦਾ ਰਹਿਣ ਵਾਲਾ ਹੈ, ਠੀਕ ਆ।
ਹੂੰ
ਹੜਿਆ ਤਾਂ ਸਾਰੇ ਦਾ ਸਾਰਾ ਜਿਹੜਾ ਹੈਗਾ ਦੁਆਬਾ ਔਰ ਮਾਲਵੇ ਦਾ ਪਰਲਾ ਪਾਸਾ ਇਹ ਫਿਰਦਾ ਹੈਗਾ।
ਪੰਜਾਬ ਦਾ ਧਿਆਨ ਹੁਣ ਹਰਮੀਤ ਸਿੰਘ ਪਠਾਨਮਾਜਰਾ ਵੱਲ ਲੈ ਕੇ ਆਉਣਾ ਚਾਹੁੰਦੇ ਨੇ ਹੜ੍ਹਾਂ।
ਉਹੀ ਮੈਂ ਤਾਂ ਆਪ ਹੀ ਤੁਹਾਨੂੰ ਇਹ ਸਵਾਲ ਕਰਤਾ ਵੀ ਇਹ ਜਿਹੜਾ ਅੱਜ ਮੀਡੀਆ ਦੀਆਂ ਸ਼ਾਮ ਨੂੰ ਡਿਬੇਟਾਂ ਹੋਣਗੀਆਂ ਜਿਹੜੀਆਂ, ਉਹ ਸਾਰੀਆਂ ਦੇ ਸਾਰੀਆਂ ਇਹੀ ਹੋਣਗੀਆਂ ਕਿ ਜੀ ਹਰਮੀਤ ਸਿੰਘ ਪਠਾਨਮਾਜਰਾ ਸਹੀ ਆ ਕਿ ਗਲਤ ਹੈ, ਸਹੀ ਆ ਕਿ ਗਲਤ ਹੈਗਾ। ਕੀ ਲੈਣਾ ਕਿਸੇ ਨੇ?
ਤੁਸੀਂ ਆਪਣੀ ਨਜ਼ਰਾਂ 'ਚ ਅੱਜ ਉਹਨੂੰ ਸਹੀ ਮੰਨਦੇ ਹੋ?
ਮੈਂ ਤਾਂ ਬਿਲਕੁਲ ਗਲਤ ਮੰਨਦਾ, ਮੈਂ ਪਹਿਲਾਂ ਵੀ ਗਲਤ ਮੰਨਦਾ ਤਾਂ ਅੱਜ ਵੀ ਗਲਤ ਮੰਨਦਾ।
ਹੂੰ
ਠੀਕ ਹੈ ਨਹੀਂ? ਮੈਂ ਤਾਂ ਪਹਿਲਾਂ ਵੀ ਗਲਤ ਮੰਨਦਾ ਤਾਂ ਮੈਂ ਅੱਜ ਵੀ ਮੰਨਦਾ। ਜਿਸ ਬੰਦੇ ਨੇ ਪਹਿਲਾਂ ਲੋਕਾਂ ਦੀ ਆਵਾਜ਼ ਉਠਾਈ ਨਹੀਂ, ਅੱਜ ਜਿਹੜਾ ਹੈਗਾ ਉਹ ਲੋਕਾਂ ਦਾ ਧਰਮਾਤਮਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈਗਾ।
ਹੂੰ ਹੂੰ ਹੂੰ
ਹੁਣ ਤੱਕ ਕਿੱਥੇ ਸੁੱਤਾ ਪਿਆ ਸੀ? ਇਹ ਪ੍ਰਬੰਧ ਜਿਹੜੇ ਹੈਗੇ ਆ, ਜਿਹੜੇ ਅੱਜ ਕੱਛੇ ਪਾਈ ਜਿਹੜੇ ਹੈਗੇ ਪਾਣੀ ਦੇ ਵਿੱਚ ਤੁਰੇ ਫਿਰਦੇ ਆ ਨਾ, ਇਹ ਪ੍ਰਬੰਧ ਇਹ ਪਹਿਲਾਂ ਕਰਦੇ।
ਹੂੰ ਹੂੰ
ਇਹ ਹੁਣ ਤੱਕ ਦੱਸਣ ਕਿ ਜਿਹੜਾ ਮਾਧੋਪੁਰ ਡੈਮ ਦਾ ਜਿਹੜਾ ਹੈਗਾ ਫਲੱਡ ਗੇਟ ਟੁੱਟੇ ਹੈਗੇ ਆ, ਉਹਨਾਂ ਦੇ ਮੰਥਲੀ ਖਰਚੇ ਪੈਂਦੇ ਹੈਗੇ ਆ, ਡੇਲੀ ਉਹਨਾਂ ਨੂੰ ਚੈੱਕ ਕਰਕੇ ਦੇਖਿਆ ਜਾਂਦਾ ਹੈਗਾ, ਜੇ ਉਹ ਟੁੱਟ ਕੇ ਚਲੇ ਗਏ ਉਹਦਾ ਜ਼ਿੰਮੇਵਾਰ ਕੌਣ ਹੈਗਾ?
ਹੂੰ ਹੂੰ ਹੂੰ
ਕਿਸੇ ਨੂੰ ਹਾਲੇ ਤੱਕ ਦੋਸ਼ੀ ਠਹਿਰਾਇਆ?
ਹੂੰ ਹੂੰ
ਕਿਸੇ ਨਹੀਂ ਠਹਿਰਾਇਆ ਗਿਆ। ਕਿੱਥੇ ਆ ਤੁਹਾਡਾ ਜਿਹੜਾ ਹੈਗਾ ਜਿਹੜਾ ਇਰੀਗੇਸ਼ਨ ਮਿਨਿਸਟਰ ਹੈਗਾ?
ਹੂੰ
ਕੁਛ ਨਹੀਂ ਹੈ। ਇਹ ਸਾਰੇ ਲੋਕ ਜਿਹੜੇ ਚੋਰ ਇਕੱਠੇ ਹੋਏ ਵੇ ਆ, ਇਹਨਾਂ ਨੇ ਜਿਹੜਾ ਹੈਗਾ ਪੰਜਾਬ ਦਾ ਭੱਠਾ ਬਿਠਾ ਕੇ ਰੱਖਤਾ।
ਹੂੰ ਉਹ ਤਾਂ ਕਹਿ ਰਹੇ ਨੇ ਕਿ ਹੁਣ ਪੰਜਾਬੀਓ ਜਾਗੋ ਕਿ ਦੋ ਹਜ਼ਾਰ ਸਤਾਈ ਆਉਣ ਵਾਲਾ ਹੈ, ਕਿ ਨਹੀਂ ਜੁੱਤੀਆਂ ਪੈਣਗੀਆਂ ਲੋਕਾਂ ਤੋਂ ਆਮ ਆਦਮੀ ਪਾਰਟੀ ਵਾਲਿਓ।
ਐਂ ਥੋੜੋ ਜਾਗਣਗੇ, ਚੋਰਾਂ ਨੂੰ ਜਗਾਉਣ ਨਾਲ ਸਰਕਾਰ ਥੋੜੋ ਜਾਗ ਪਊਗੀ।
ਹੂੰ ਹੂੰ
ਲੋਕ ਅੱਜ ਸਾਰਾ ਕੁਝ ਜਾਣਦੇ ਆ, ਇਹ ਜੋ ਪਬਲਿਕ ਹੈ ਸਭ ਜਾਣਤੀ ਹੈ।
ਹੂੰ ਹੂੰ
ਉਹ ਅੱਗੇ ਵਾਲੇ ਡਰਾਮੇ ਜਿਹੜੇ ਇਹਨਾਂ ਨੇ ਪਹਿਲਾਂ ਕੀਤੇ, ਜਿਹੜੇ ਝੂਠ ਬੋਲੇ ਇਹਨਾਂ ਨੇ, ਬੇਅਦਬੀ ਆਪ ਕਰਕੇ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕੀਤਾ, ਜਿੰਨੇ ਮਾੜੇ ਕੰਮ ਕੀਤੇ ਆਪ ਕਰਕੇ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਰਬਾਦ ਕੀਤਾ।
ਹੂੰ ਹੂੰ ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਜੂਗਾ, ਔਰ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਪਿਛਲੇ ਦਿਨ ਟਾਈਮਾਂ ਦੇ ਵਿੱਚ ਅੱਜ ਤੱਕ ਦੇ ਜਿਹੜੇ ਪਝੱਤਰ ਅਠੱਤਰ ਸਾਲ ਹੈਗੇ ਆ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੰਟਰੀਬਿਊਸ਼ਨ ਪੰਜਾਬ ਵਾਸਤੇ ਕੀ ਹੈਗੀ ਆ, ਔਰ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਆ, ਚਾਹੇ ਵਿੱਚ ਕਾਂਗਰਸ ਹੈਗੀ ਆ, ਵਿੱਚ ਇਹ ਹੈਗੀ ਆ, ਇਹ ਸਾਰੇ ਦੇ ਸਾਰੇ ਦਿੱਲੀ ਦੇ ਲਟੇਰੇ ਹੈਗੇ ਆ।
ਹੂੰ
ਦਿੱਲੀ ਤੋਂ ਜਦੋਂ ਤੱਕ ਟੱਲੀ ਬੈਲ ਖੜਕਦੀ ਨਹੀਂ, ਉਦੋਂ ਤੱਕ ਇਹਨਾਂ ਦੀ ਹਿੰਮਤ ਨਹੀਂ ਹੈਗੀ ਕਿ ਇਹ ਜਿਹੜੇ ਹੈਗੇ ਆ ਇਹ ਆਪਣੇ ਮੂੰਹ ਦੇ ਵਿੱਚੋਂ ਇੱਕ ਲਫ਼ਜ਼ ਬੋਲ ਸਕਣ। ਇਹ ਚੀਜ਼ ਪਠਾਨਮਾਜਰੇ ਨੇ ਵੀ ਸਾਬਤ ਕਰਤੀ।
ਹੂੰ
ਜੇ ਦਿੱਲੀ ਵਾਲਿਆਂ ਨੇ ਇਹਦਾ ਮੂੰਹ ਬੰਦ ਕਰਿਆ ਵਾ ਸੀ ਤਾਂ ਇਹਦਾ ਮੂੰਹ ਬੰਦ ਸੀ, ਜੇ ਦਿੱਲੀ ਵਾਲਿਆਂ ਦੇ ਖਿਲਾਫ ਮਾੜਾ ਜਿਹਾ ਮੂੰਹ ਇਸ ਤਰ੍ਹਾਂ ਕਰਕੇ ਖੋਲਿਆ ਤਾਂ ਨਾਲ ਦੀ ਨਾਲ ਅਗਲਿਆਂ ਨੇ ਨੱਥ ਪਾ ਕੇ ਰੱਖਤੀ।
ਹੂੰ ਹੂੰ ਹੂੰ
ਸੋ ਇਸ ਕਰਕੇ ਨਾ ਇਹ ਲੋਕ ਚੋਰ ਹੈਗੇ ਆ, ਇਹਨਾਂ ਲੋਕਾਂ ਨੂੰ ਹੁਣ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ।
ਹੂੰ ਜੀ, ਮੇਰਾ ਆਖਰੀ ਸਵਾਲ, ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਕੀ ਲੱਗਦਾ ਹੈ ਕਿ ਹੁਣ ਇਹ ਤਾਂ ਕੌਨਫੀਡੈਂਸ ਬਹੁਤ ਚੱਕੀ ਫਿਰਦੇ ਨੇ ਨਾ ਆਮ ਆਦਮੀ ਪਾਰਟੀ ਵਾਲੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਰਿਪੀਟ ਮਾਰਾਂਗੇ?
ਤੇ ਕੌਨਫੀਡੈਂਸ ਚੱਕਣਾ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ, ਚੱਕ ਲੈਣਾ ਚਾਹੀਦਾ।
ਹੂੰ
ਉਹ ਤਾਂ ਲੋਕਾਂ ਨੇ ਕੌਨਫੀਡੈਂਸ ਦੇ ਤਾਂ ਜਵਾਬ ਦੇਣਾ, ਔਰ ਉਹ ਦੇ ਰਹੇ ਆ ਅੱਜ ਕੱਲ।
ਹੂੰ ਹੂੰ
ਤੁਸੀਂ ਹਰ ਐਵਰੀ ਡੇ ਦੇਖ ਲਓ ਸੋਸ਼ਲ ਮੀਡੀਆ। ਮੈਨੂੰ ਇਹ ਤਾਂ ਦੱਸ ਦਿਓ ਨਾ ਵੀ ਕੌਨਫੀਡੈਂਸ ਕਿਸ ਗੱਲ ਦਾ, ਕੋਈ ਡਿਵੈਲਪਮੈਂਟ ਦਾ, ਕੋਈ ਜਿਹੜਾ ਹੈਗਾ ਜੌਬਸ ਦਾ, ਕੋਈ ਜਿਹੜਾ ਹੈਗਾ ਕੋਈ ਇੱਕ ਇੱਕ ਫੀਲਡ ਦੱਸ ਦਿਓ ਤੁਸੀਂ।
ਹੂੰ ਹੂੰ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਕਮੀਆਂ ਗਿਣਾਉਂਦੇ ਹੁੰਦੇ ਨੇ, ਕਹਿੰਦੇ ਅਸੀਂ ਤਾਂ ਪੰਜਾਬ ਦੇ ਲਈ ਬਹੁਤ ਕੀਤਾ ਕੁਛ ਹਨਾ।
ਮੈਂ ਤਾਂ ਮੈਨੂੰ ਦੱਸੋ ਨਾ ਵੀ ਕਿਹੜਾ ਇਹਨਾਂ ਨੇ ਕੀ ਕੀਤਾ, ਦੱਸੋ ਮੈਨੂੰ ਇੱਕ ਚੀਜ਼ ਦੱਸ ਦਿਓ।
ਹੂੰ ਹੂੰ
ਚਲੋ ਮੈਂ ਕਹਿਣਾ ਤੁਸੀਂ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਆ।
ਹੂੰ ਹੂੰ
ਫਤਿਹਗੜ੍ਹ ਸਾਹਿਬ ਹਰ ਸਾਲ ਜਿਹੜਾ ਹੈਗਾ ਤਕਰੀਬਨ ਤਕਰੀਬਨ ਜਿਹੜਾ ਹੈਗਾ ਵੀਹ ਤੋਂ ਪੱਚੀ ਲੱਖ ਬੰਦਾ ਨਤਮਸਤਕ ਹੋਣ ਆਉਂਦਾ ਦਸੰਬਰ ਮਹੀਨੇ ਦੇ ਵਿੱਚ।
ਹੂੰ।
ਹਰ ਸਾਲ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਨੂੰ ਮੇਲਾ ਫੰਡ ਜਿਹੜਾ ਹੈਗਾ ਆਲੇ ਦੁਆਲੇ ਦੀ ਬਿਊਟੀਫਿਕੇਸ਼ਨ ਵਾਸਤੇ, ਆਲੇ ਦੁਆਲੇ ਦੀਆਂ ਕੰਸਟਰਕਸ਼ਨ ਵਾਸਤੇ ਤਕਰੀਬਨ ਤਕਰੀਬਨ ਜਿਹੜਾ ਹੈਗਾ ਮੇਲਾ ਫੰਡ ਆਉਂਦਾ ਹੈਗਾ।
ਹੂੰ
ਪਿਛਲੇ ਸਾਲਾਂ ਦੇ ਵਿੱਚ ਕਿੰਨੇ ਸਾਲ ਹੋ ਗਏ ਜਿਹੜੀਆਂ ਫਤਿਹਗੜ੍ਹ ਸਾਹਿਬ ਨੂੰ ਆਉਣ ਵਾਲੀਆਂ ਸੜਕਾਂ ਸੀ ਉਹ ਬਣੀਆਂ ਹੋਣ।
ਹੂੰ
ਚਲੋ ਇਹ ਤੋਂ ਅੱਗੇ ਆ ਜਾਣਾ ਮੈਂ।
ਹੂੰ
ਜਦੋਂ ਸਰਕਾਰ ਬਣੀ, ਭਗਵੰਤ ਮਾਨ ਜੀ ਇੱਥੇ ਆਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਹੂੰ
ਇਹਨਾਂ ਦਾ ਸੱਤਿਆਨਾਸ਼ ਇਹਨਾਂ ਗੱਲਾਂ ਕਰਕੇ ਹੋਣਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਪੰਜ ਸੜਕਾਂ ਫਤਿਹਗੜ੍ਹ ਸਾਹਿਬ ਵੱਲ ਨੂੰ ਆਉਣ ਵਾਲੀਆਂ ਜਿਹੜੀਆਂ ਹੈਗੀਆਂ ਇਹ ਪਾਸ ਕਰਕੇ ਗਿਆ ਸੀ।
ਹੂੰ ਹੂੰ
ਤੁਸੀਂ ਜਵਾਬ ਦੇ ਦਿਓ, ਮੈਂ ਤੁਹਾਨੂੰ ਕੁਐਸਚਨ ਕਰਦਾ ਕਿਹੜੀ ਸੜਕ ਹੈ, ਉਹਦੇ ਤੇ ਕੈਮਰਾ ਮਾਰ ਦਿਓ ਕਿ ਆਹ ਪੰਜ ਸੜਕਾਂ ਜਿਹੜੀਆਂ ਹੈਗੀਆਂ ਭਗਵੰਤ ਮਾਨ ਸਾਹਿਬ ਨੇ ਬਣਾਤੀਆਂ, ਜਿਹਦੇ ਕਰਕੇ ਲੋਕਾਂ ਲਈ ਬਹੁਤ ਸੌਖ ਹੋ ਗਈ।
ਹੂੰ
ਸੋ ਇਸ ਕਰਕੇ ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਮੈਨੂੰ ਨਹੀਂ ਦਿਖਦਾ ਹੈਗਾ ਜਦੋਂ ਮੈਂ ਬਸੀ ਵੱਲ ਨੂੰ ਜਾਂਦਾ ਜਾਂ ਸਰਹੰਦ ਵੱਲ ਨੂੰ ਜਾਂਦਾ, ਮੇਰੀ ਕਾਰ ਕਿੰਨੇ ਖੱਡਿਆਂ ਦੇ ਵਿੱਚ ਦੀ ਵੱਜਦੀ ਜਾਂਦੀ ਹੈਗੀ।
ਹੂੰ ਹੂੰ
ਅੱਜ ਹਾਲਾਤ ਬਹੁਤ ਮਾੜੇ ਹੋਏ ਵੇ ਆ, ਗੈਂਗਸਟਰਵਾਦ, ਠੀਕ ਹੈ, ਤੇ ਲੁੱਟ ਖਸੁੱਟ, ਇਹ ਚੀਜ਼ਾਂ ਪ੍ਰਧਾਨ ਹੈਗੀਆਂ।
ਹੂੰ
ਇਹਦੇ 'ਚ ਡਿਵੈਲਪਮੈਂਟ ਬਹੁਤ ਕੀਤੀ ਹੈ ਇਹਨਾਂ ਨੇ।
ਹੂੰ
ਇਹਨਾਂ ਨੇ ਇੰਨਾ ਗੈਂਗਸਟਰਵਾਦ ਵਧਾਤਾ, ਇੰਨਾ ਮਤਲਬ ਰੈਂਸਮ ਵਧਾਤੀ, ਇੰਨਾ ਲੋਕਾਂ ਨੂੰ ਜਿਹੜਾ ਹੈਗਾ ਮਤਲਬ ਫਰੌਤੀਆਂ ਦੀ ਮੰਗ ਹੋਣੀ ਸ਼ੁਰੂ ਕਰਤੀ। ਇਹਦੇ ਵਿੱਚ ਬਹੁਤ ਡਿਵੈਲਪਮੈਂਟ ਕੀਤੀ ਹੈ, ਇਸ ਦੀ ਮੈਂ ਦਾਦ ਦਿੰਦਾ ਇਹਨੂੰ।
ਹੂੰ ਜੀ
ਬਾਕੀ ਜਿਹੜਾ ਹੈਗਾ ਜੇ ਕਿਤੇ ਤੁਹਾਡੀ ਮੇਰੀ ਹੋ ਸਕਦਾ, ਮੈਂ ਤਾਂ ਆਪੋਜੀਸ਼ਨ ਦਾ ਬੰਦਾ, ਵੀ ਮੇਰੀਆਂ ਕਮੀਆਂ ਹੋਣਗੀਆਂ, ਗਲਤੀਆਂ ਹੋ ਸਕਦੀਆਂ ਹੈਗੀਆਂ, ਤੁਸੀਂ ਦੱਸ ਦਿਓ ਕੈਮਰੇ ਦੇ ਉੱਤੇ ਕਿ ਕਿਹੜੀ ਚੀਜ਼ ਹੈਗੀ ਆ ਜਿਹੜੀ ਪੰਜਾਬ ਨੂੰ ਦਿੱਤੀ ਗਈ।
ਹੂੰ ਹੂੰ ਹੂੰ
ਸੋ ਇਸ ਕਰਕੇ ਪੰਜਾਬ ਦਾ ਮੈਨੂੰ ਆਉਣ ਵਾਲਾ ਜਿਹੜਾ ਫਿਊਚਰ ਹੈਗਾ ਬਹੁਤ ਧੁੰਦਲਾ ਔਰ ਕਾਲਾ ਦਿਖ ਰਿਹਾ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।